ਅੱਜ ਬਟਾਲੇ ਦੀ ਗੱਲ ਕੀਤੀ ਜਾਵੇ ਤੇ ਚੋਰੀਆਂ ਅਤੇ ਨਸ਼ੇ ਨੂੰ ਲੈ ਕੇ ਬਹੁਤ ਸੁਰਖੀਆਂ ਦੇ ਵਿੱਚ ਰਹਿੰਦਾ, ਲੇਕਿਨ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਅਤੇ ਚੋਰਾਂ ਨੂੰ ਨਕੇਲ ਪਾਈ ਜਾ ਰਹੀ ਹੈ, ਉਹਨਾਂ ਨੂੰ ਧਰ ਦਬੋਚਿਆ ਜਾ ਰਿਹਾ ਹੈ। ਪਿਛਲੇ ਦਿਨੀਂ ਇੱਕ ਬੜਾ ਵੱਡਾ ਇੱਕ ਚੋਰਾਂ ਵੱਲੋਂ ਕਾਂਡ ਕੀਤਾ ਗਿਆ ਸੀ, ਜਿੱਥੇ ਵਿੱਚ ਭਾਰੀ ਮਾਤਰਾ ਵਿੱਚ ਕੈਸ਼ ਅਤੇ ਸੋਨਾ ਜਿਹੜਾ ਉਹ ਚੋਰ ਲੈ ਕੇ ਫਰਾਰ ਹੋ ਗਏ ਸਨ। ਹੁਣ ਬਟਾਲਾ ਪੁਲਿਸ ਨੇ ਜਿਹੜਾ ਉਹਨਾਂ ਨੂੰ ਧਰ ਦਬੋਚਿਆ ਵਾ। ਸਾਡੇ ਨਾਲ ਨੇ ਡੀਐਸਪੀ ਸਿਟੀ ਸੰਜੀਵ ਕੁਮਾਰ ਜੀ, ਆਪਾਂ ਜਾਣਕਾਰੀ ਲੈਂਦੇ ਹਾਂ। ਸਰ, ਕੀ ਮਾਮਲਾ ਸੀ ਪੂਰੇ ਦਾ ਪੂਰਾ?
28/8/24 ਨੂੰ ਮਾਡਰਨ ਸਟੇਟ ਕਾਹਨੂੰਵਾਨ ਰੋਡ ਤੇ ਹੈ, ਉੱਥੋਂ ਦੀ ਕਲੋਨੀ ਦੀ ਲੇਡੀ ਹੈ, ਬਜ਼ੁਰਗ ਲੇਡੀ ਸ਼ਾਮਲਤਾ ਅਗਰਵਾਲ, ਉਹਨਾਂ ਨੇ ਸਾਡੇ ਪਾਸ ਬਿਆਨ ਦਿੱਤਾ ਸੀ ਕਿ ਉਹ ਦਿੱਲੀ ਗਏ ਸੀ ਆਪਣੇ ਰਿਸ਼ਤੇਦਾਰਾਂ ਕੋਲ 15/8 ਦੀ ਰੱਖੜੀ ਦੇ ਸੰਬੰਧ ਦੇ ਵਿੱਚ, 15 ਕੁ ਦਿਨ ਦਾ ਰਹਿਣ ਦਾ ਪ੍ਰੋਗਰਾਮ ਸੀ। ਤੇ ਉਸ ਨੇ 27 ਤਰੀਕ ਨੂੰ, 27/8 ਨੂੰ ਆਪਣੇ ਨੌਕਰ ਨੂੰ ਕਿਹਾ ਕਿ ਘਰ ਜਾ ਕੇ ਦੇਖ ਕਿ ਸਭ ਕੁਝ ਠੀਕ ਠਾਕ ਹੈ ਕੋਠੀ ਦਾ। ਤੇ ਜਦੋਂ ਨੌਕਰ ਨੇ ਕੋਠੀ ਦਾ ਬਾਹਰੋਂ ਦੇਖਿਆ ਤੇ ਉਹਨਾਂ ਦੇ ਤਾਲੇ ਟੁੱਟੇ ਪਏ ਸੀ ਅੰਦਰਲੇ ਪਾਸੇ। ਉਹਨੇ ਇਨਫੋਰਮ ਕਰ ਦਿੱਤਾ ਸ਼ਾਮਲਤਾ ਜੀ ਨੂੰ ਕਿ ਉੱਥੋਂ ਦਿੱਲੀ ਉਹ ਸਾਰੇ ਜਾਣੇ ਪਰਿਵਾਰ ਦੇ, ਜਿਹੜਾ ਉਹਦਾ ਲੜਕਾ, ਦੂਸਰੇ ਜਿਹੜੇ ਗਏ ਸੀ ਉੱਥੇ, ਉਹ ਇਮੀਡੀਏਟਲੀ ਵਾਪਸ ਅਗਲੇ ਦਿਨ ਆ ਗਏ 28 ਨੂੰ। ਤੇ 28 ਨੂੰ ਸ਼ਾਮ ਨੂੰ ਸਾਨੂੰ ਦੱਸਿਆ ਕਿ ਇਹ ਵਾਲਾ ਵਾਕਿਆ ਹੋ ਗਿਆ। ਅਸੀਂ ਮੌਕੇ ਤੇ, ਮੈਂ ਗਿਆ ਸੀ ਸਮੇਤ ਐਸਐਚਓ, ਚੌਂਕੀ ਇੰਚਾਰਜ, ਤੇ ਮੌਕੇ ਤੇ ਗਏ ਹਾਂ ਤੇ ਉੱਥੇ ਸਾਰੀਆਂ ਅਸੀਂ ਜੋ ਤਫਤੀਸ਼ ਦੇ ਸੰਬੰਧ 'ਚ ਫਾਰਮੈਲਿਟੀਆਂ ਅਸੀਂ ਕੀਤੀਆਂ, ਜੋ ਕੁਝ ਮੌਕੇ ਤੋਂ ਅਸੀਂ ਨਵੀਂ ਚੀਜ਼ ਦੇਖਣਾ ਚਾਹੁੰਦੇ ਸੀ, ਜੋ ਵੀ ਲੱਭਣਾ ਚਾਹੁੰਦੇ ਸੀ, ਉਹ ਅਸੀਂ ਕਲੂ ਇਕੱਠੇ ਕੀਤੇ ਤੇ ਕੜੀ ਨਾਲ ਕੜੀ ਜੋੜਦੇ ਹੋਇਆਂ ਅਸੀਂ ਫਿਰ ਉੱਥੋਂ ਉਹਨਾਂ ਦਾ ਡਰਾਈਵਰ ਪਹਿਲੇ ਬੱਬੂ ਨੂੰ ਗ੍ਰਿਫਤਾਰ ਕੀਤਾ ਮਲਕਪੁਰ ਦੇ ਨੂੰ, ਫਿਰ ਬਾਅਦ ਵਿੱਚੋਂ ਉੱਥੋਂ ਵੀ ਕੋਈ ਕਲੂ ਲੱਗੇ ਤੇ ਅੰਮ੍ਰਿਤਸਰ ਤੋਂ ਇੱਕ ਰਾਜੂ ਭੱਟੀ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਤੋਂ 1 ਕਿਲੋ ਸੋਨਾ ਤੇ 7,91,000 ਰੁਪਇਆ ਬਰਾਮਦ ਹੋਇਆ। ਇਨੀਸ਼ੀਅਲੀ ਜਦੋਂ ਸ਼ਾਮਲਤਾ ਜੀ ਨੇ ਆਪਣਾ ਬਿਆਨ ਲਿਖਾਇਆ ਸੀ ਕਿ ਉਹਨਾਂ ਦਾ ਕਰੀਬ 1200 ਗ੍ਰਾਮ ਸੋਨਾ ਚੋਰੀ ਹੋਇਆ ਤੇ ਕਰੀਬ 20 ਲੱਖ ਰੁਪਈਆ ਉਹਨਾਂ ਦਾ ਗਿਆ। ਪਰ ਬਾਅਦ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀਆਂ ਦਾ, ਚਾਰ ਬੇਟੀਆਂ ਨੇ, ਮੈਰਿਡ ਨੇ, ਚਾਰ ਬੇਟੀਆਂ ਤੇ ਇੱਕ ਨੂੰਹ ਦਾ ਵੀ ਗਹਿਣਾ ਇਹਦੇ ਵਿੱਚ ਹੀ ਪਿਆ ਸੀ ਤੇ ਉਹਦਾ ਵਿੱਚ ਕਰੀਬ ਉਹਨਾਂ ਨੇ ਕੈਲਕੂਲੇਟ ਕਰਕੇ ਦੱਸਿਆ ਕਿ 3120 ਗ੍ਰਾਮ ਸੋਨਾ, 3 ਕਿਲੋ ਤੋਂ ਅਬਵ ਸੋਨਾ ਤੇ 55 ਲੱਖ ਰੁਪਈਆ ਕੈਸ਼ ਸੀ, ਜਿਹੜਾ ਕਿ ਉੱਥੇ ਚੋਰੀ ਹੋਇਆ। ਤੇ ਜਦੋਂ ਅਸੀਂ ਪਹਿਲੇ ਚੋਰ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਿਲੋ ਸੋਨਾ ਤੇ 7,91,000 ਰੁਪਇਆ ਬਰਾਮਦ ਹੋਇਆ ਤੇ ਉਹਦੇ ਵੱਲੋਂ ਜਿਹੜੀ ਇਹਨਾਂ ਪੈਸਿਆਂ ਦੇ ਨਾਲ ਖਰੀਦੀ ਗਈ ਵਰਨਾ ਕਾਰ, ਜਿਹੜੀ ਉਹਨੇ 3,10,000 ਦੇ ਕਰੀਬ ਖਰੀਦੀ ਸੀ, ਉਹ ਵੀ ਅਸੀਂ ਨਾਲ ਰਿਕਵਰ ਕਰ ਲਈ। ਬਾਅਦ ਵਿੱਚੋਂ ਫਿਰ ਅਸੀਂ ਪਰਸੋਂ ਇੱਕ ਹੋਰ ਚੋਰ ਨੂੰ ਗ੍ਰਿਫਤਾਰ ਕੀਤਾ ਜੀ। ਇਹਦੇ ਵਿੱਚ ਹੀ ਜਿਹੜਾ ਦੀਪਕ ਨਾਂ ਦਾ ਵਿਅਕਤੀ ਸੀ, ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਵੀ, ਤੇ ਇਹਦੇ ਕੋਲੋਂ ਅਸੀਂ 492 ਗ੍ਰਾਮ ਸੋਨਾ ਤੇ 8 ਲੱਖ ਰੁਪਇਆ ਕੈਸ਼, ਜਿਹੜਾ ਕਿ ਇਸ ਨੇ ਉਸ ਵਾਰਦਾਤ ਵਿੱਚ ਉਹਦੇ ਹਿੱਸੇ ਆਇਆ ਸੀ, ਉਹਦੇ ਵਿੱਚੋਂ ਬਰਾਮਦ ਕੀਤਾ। ਤੇ ਇਹਨਾਂ ਨੇ ਜਿਹੜੀ ਵਾਰਦਾਤ ਵਿੱਚ ਆਪਣੀ ਜਿਹੜੀ ਕਾਰ ਵਰਤੀ ਸੀ, ਮੌਕੇ ਤੇ ਜਿਹਦੇ ਵਿੱਚ ਆ ਕੇ ਤੇ ਇਹ ਸਮਾਨ ਚੋਰੀ ਕਰਕੇ ਗਏ ਸੀ, ਉਹ ਵੀ ਅਸੀਂ ਬਰਾਮਦ ਕਰ ਲਈ।
ਹੁਣ ਜਿਹੜੇ ਬਾਕੀ ਆ, ਉਹਨਾਂ ਕੋਲ ਕਿੰਨਾ ਸੋਨਾ ਪੈਂਡਿੰਗ ਰਹਿੰਦਾ ਤੇ ਕਿੰਨੇ ਦੋਸ਼ੀ ਨੇ?
ਇਹਨਾਂ ਦੇ ਮੁਤਾਬਕ ਤੇ ਕਰੀਬ ਅਸੀਂ ਅੱਧੇ ਦੇ ਕਰੀਬ ਸੋਨਾ ਜੇ ਕੀਤਾ, ਜੇ ਬਾਕੀ ਦੋਸ਼ੀ ਰਹਿੰਦੇ ਨੇ ਉਹਨਾਂ ਤੇ ਵੀ ਸਾਡੀ ਨਜ਼ਰ ਹੈ, ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਫਿਰ ਐਕਚੁਅਲ ਪਤਾ ਲੱਗੇਗਾ ਕਿ ਵੀ ਇਹਨਾਂ ਨੇ ਜਿਹੜੇ ਇਹ ਦੋਸ਼ੀ ਫੜੇ ਗਏ ਨੇ, ਇਹਨਾਂ ਨੇ ਕਿੰਨਾ ਸੋਨਾ ਖੁਰਦ-ਬੁਰਦ ਕਰ ਦਿੱਤਾ, ਕਿਉਂਕਿ ਹਾਲ ਦੀ ਘੜੀ ਤੇ ਇਨਵੈਸਟੀਗੇਸ਼ਨ ਵਿੱਚ ਜਾਂ ਆਪਣੀ ਤਫਤੀਸ਼ ਵਿੱਚ ਇਹੋ ਹੀ ਦੱਸਦੇ ਨੇ ਕਿ ਬਈ ਬਾਕੀ ਦੂਸਰੇ ਚੋਰਾਂ ਕੋਲ, ਜੋ ਕਿ ਨਾਰਮਲ ਕੋਈ ਚੋਰਾਂ ਦੀ ਟੈਂਡੈਂਸੀ ਹੁੰਦੀ ਹੈ ਕਿ ਜਿਹੜਾ ਫੜਿਆ ਜਾਂਦਾ ਕਿ ਉਹ ਕਹਿੰਦਾ ਵੀ ਮੇਰੇ ਕੋਲ ਇੰਨਾ ਹੀ ਹੈ ਤੇ ਬਾਕੀ ਦੂਸਰਿਆਂ ਕੋਲ ਇੰਨਾ ਸਮਾਨ। ਬਾਕੀ ਵੀ ਜਲਦ ਫੜੇ ਜਾਣਗੇ ਤੇ ਪਤਾ ਲੱਗ ਜਾਏਗਾ, ਤੇ ਫਿਰ ਅਸੀਂ ਇਹਨਾਂ ਨੂੰ ਦੁਬਾਰਾ ਤੋਂ ਵੀ ਨਹੀਂ ਪ੍ਰੋਵੀਜ਼ਨ ਮੁਤਾਬਕ ਅਸੀਂ ਕੋਰਟ ਵਿੱਚੋਂ ਫਿਰ ਅਸੀਂ ਲਿਆ ਸਕਦੇ ਹਾਂ ਇਹਨਾਂ ਨੂੰ, ਤੇ ਫਿਰ ਪੁੱਛਗਿੱਛ ਕਰਕੇ ਕਿ ਜਿੱਥੇ ਵੀ ਸੋਨਾ ਵੀ ਵੇਚਿਆ ਹੋਵੇਗਾ ਤੇ ਉਹ ਵੀ ਨਹੀਂ ਬਖਸ਼ੇ ਜਾਣਗੇ, ਉਹਨਾਂ ਤੋਂ ਵੀ ਅਸੀਂ ਸੋਨਾ ਕੰਪਲੀਟ ਬਰਾਮਦ ਕਰਾ ਕੇ ਦੇਵਾਂਗੇ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਜਿਹੜੇ ਚੋਰ ਫੜੇ ਜਾਂਦੇ, ਬਹੁਤ ਜ਼ਿਆਦਾ ਜਿਹੜੇ ਚੋਰ ਸਨ ਉਹ ਨਸ਼ੇ ਦਾ ਸੇਵਨ ਕਰਦੇ, ਜਿਸ ਕਰਕੇ ਉਹ ਚੋਰੀਆਂ ਨੂੰ ਅੰਜਾਮ ਦੇ ਰਹੇ ਸਨ। ਡਿਪਟੀ ਸਾਹਿਬ, ਜਿਹੜਾ ਇਹ ਚੋਰ ਸੀ, ਇਹ ਵੀ ਕੋਈ ਨਸ਼ੇ ਦੇ ਆਦੀ ਸੀ?
ਬਿਲਕੁਲ ਜੀ, ਇਹ ਵੀ ਨਸ਼ੇ ਦੇ, ਜੂਏ ਦੇ ਆਦੀ ਪਾਏ ਗਏ ਨੇ ਜੀ। ਇਹ ਜਿਹੜੇ ਅਸੀਂ ਪਹਿਲਾਂ ਵੀ ਚੋਰ ਫੜਿਆ ਸੀ ਤੇ ਜਾਂ ਹੁਣ ਵੀ ਜਿਹੜਾ ਫੜਿਆ, ਇਹ ਦੋਵੇਂ ਬੜੀ ਜ਼ਿਆਦਾ ਮਾਤਰਾ ਦੇ ਵਿੱਚ ਪਰ ਡੇ ਹੈਰੋਇਨ ਦੀ ਕੰਜ਼ਿਊਮ ਕਰਦੇ ਨੇ।
ਸੋ ਦੇਖ ਸਕਦੇ ਹੋ ਕਿ ਬਟਾਲਾ ਪੁਲਿਸ ਕਿੰਨੀ ਮੁਸਤੈਦੀ ਦੇ ਨਾਲ ਜਿਹੜੇ ਚੋਰਾਂ ਨੂੰ ਕੈਪਚਰ ਕਰ ਰਹੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ।